ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਪਿੰਡ ਧੌਲਾ ਦੇ ਮੇਨ ਬੱਸ ਸਟੈਂਡ ਦੇ ਉੱਪਰ ਖੜੇ ਆਂਗੇ। ਜਿਹੜਾ ਤੁਸੀਂ ਰੋਡ ਦੇਖ ਰਹੇ ਹੋਗੇ, ਇਹ ਬਰਨਾਲਾ ਤੋਂ ਮਾਨਸਾ ਰੋਡ ਹੈਗਾ ਤੇ ਉਹ ਸਾਹਮਣੇ ਬਿਲਕੁਲ ਜਿਹੜਾ 50 ਮੀਟਰ ਦੀ ਦੂਰੀ ਤੇ ਇੱਥੋਂ ਬੱਸ ਸਟੈਂਡ ਹੈਗਾ। ਤੇ ਇੱਥੋਂ ਹੀ ਜਿਹੜੀ ਆਪਾਂ ਟਰਾਈਡੈਂਟ ਫੈਕਟਰੀ ਆ ਉਹਦੀ ਗੱਲ ਕਰੀਏ, 1 ਕਿਲੋਮੀਟਰ ਸਹੀ ਟਰਾਈਡੈਂਟ ਫੈਕਟਰੀ ਦਾ ਗੇਟ ਹੈਗਾ। ਤੇ ਆਹ ਘਰ ਹੈਗਾ ਫਰੰਟ ਦੇ ਉੱਪਰ ਜਮਾ ਰੋਡ ਦੇ ਉੱਤੇ। ਇਹ ਘਰ ਵਿਕਿਆਊ ਹੈਗਾ। ਸਾਡਾ ਭਰਾ ਗੁਰਪ੍ਰੀਤ ਸਿੰਘ ਪੀਤਾ ਹੈਗਾ, ਜੋ ਕਿ ਡੈਰੀ ਫਾਰਮ ਦਾ ਕੰਮ ਕਰਦਾ ਹੈਗਾ, ਵੈਟਰਨਰੀ ਡਾਕਟਰ ਵੀ ਹੈਗਾ ਤੇ ਉਹ ਆਪਦੇ ਫਾਰਮ ਨੂੰ ਲੈ ਕੇ ਖੇਤ ਦੇ ਵਿੱਚ ਸ਼ਿਫਟ ਹੋ ਰਿਹਾ ਹੈਗਾ, ਇੱਥੇ ਜਗ੍ਹਾ ਘੱਟ ਹੋਣ ਕਰਕੇ। ਤੇ ਇਹ ਘਰ ਜਿਹੜਾ ਵਿਕਾਊ ਹੈਗਾ, ਬਾਈ ਗੁਰਪ੍ਰੀਤ ਨਾਲ ਗੱਲ ਕਰਾਂਗੇ ਕਿੰਨੀ ਜਗ੍ਹਾ ਗੀ, ਕੀ ਕੀ ਇੱਥੇ ਸਹੂਲਤਾਂ ਨੇਗੀਆਂ, ਉਹ ਸਾਰੀ ਬਾਈ ਗੁਰਪ੍ਰੀਤ ਤੋਂ ਜਾਣਾਂਗੇ। ਗੁਰਪ੍ਰੀਤ ਬਾਈ, ਸਵਾਗਤ ਆ ਤੁਹਾਡਾ।
ਸਤਿ ਸ਼੍ਰੀ ਅਕਾਲ।
ਤੇ ਅੱਛਾ, ਆਪਾਂ ਜਿੱਦਾਂ ਘਰ ਦੀ ਗੱਲ ਕਰਦੇ ਵੀ ਘਰ ਜਿਹੜਾ ਆਪਣਾ ਵਿਕਾਊ ਹੈਗਾ, ਆਪਾਂ ਫਰੰਟ ਦੀ ਗੱਲ ਕਰੀਏ, ਫਰੰਟ ਕਿੰਨਾ ਹੈਗਾ?
ਹਾਂਜੀ ਬਾਈ, ਹਾਂਜੀ। 35 ਫੁੱਟ ਆ ਬਾਈ ਲਗਭਗ।
35 ਫੁੱਟ ਫਰੰਟ ਲਗਭਗ।
ਹਾਂਜੀ।
ਤੇ ਜਗ੍ਹਾ ਕਿੰਨੀ ਹੈ ਇਹ ਸਾਰੀ?
8.5 ਵਜੇ ਦੇ ਕਰੀਬ ਆ ਬਾਈ।
8.5 ਵਿਸਵੇ ਦੇ ਕਰੀਬ ਜਗ੍ਹਾ ਗੀ।
ਹਾਂ, ਹਾਂਜੀ।
ਠੀਕ ਹੈ ਜੀ। ਇੱਥੇ ਕੀ ਕੀ ਸਹੂਲਤਾਂ ਮਿਲਦੀਆਂ ਨੇ ਆਪਾਂ ਨੂੰ ਇਸ ਟਾਈਮ?
ਸਰਕਾਰੀ ਪਾਣੀ ਆ ਬਾਈ, 1.5 HP ਦੀ ਮੋਟਰ ਲੱਗੀ ਹੈ ਘਰੇ, 4 ਕਿਲੋ ਵਾਟ ਦਾ ਸੋਲਰ ਪੈਨਲ ਹੈਗਾ, ਮਗਰ ਦੀ ਰਸਤਾ ਹੈਗਾ, ਮਗਰ ਦੀ ਪਲੱਸ ਮੂਹਰੇ ਰਸਤਾ ਹੈਗਾ।
ਠੀਕ ਹੈ, ਫਰੰਟ ਤੇ ਵੀ ਆ ਰਸਤਾ ਤੇ ਪਿੱਛੇ ਬੈਕ ਸਾਈਡ ਵੀ ਆ।
ਹਾਂ, ਪਿੱਛੇ, ਹਾਂ, ਹਾਂਜੀ।
ਤੇ ਇੱਕ ਕਮਰਾ ਇੱਧਰ ਵੀ ਬਣਿਆ ਹੋਇਆ ਹੈਗਾ, ਆ ਵੀ ਤੁਸੀਂ ਦੇਖ ਸਕਦੇ ਹੋਗੇ। ਤੇ ਸਾਰੇ ਪੱਕਾ ਹੈਗਾ। ਇਹ ਉਧਰ ਅਟੈਚਡ ਬਾਥਰੂਮ ਆ?
ਨਹੀਂ ਨਹੀਂ, ਇਹ ਪਿੱਛੇ ਸ਼ੋਰੂਮ ਆ।
ਅੱਛਾ, ਓਕੇ, ਸ਼ੋਰੂਮ ਆ।
ਹਾਂਜੀ।
ਠੀਕ ਹੈ ਜੀ। ਤੇ ਸਾਰਾ ਵਿਹੜਾ ਵੀ ਪੱਕਾ ਹੈਗਾ, ਕਮਰੇ ਵੀ ਆ। ਇੱਧਰ ਸ਼ੈੱਡ ਬਣਿਆ ਹੋਇਆ ਹੈਗਾ, ਕਿਸੇ ਨੇ ਇੱਥੇ ਆਪਦੇ ਵਹੀਕਲ ਖੜਾਉਣੇ ਨੇਗੇ ਜਾਂ ਕੋਈ ਕਣਕ ਢੋਲ ਜਿਹੜੇ ਰੱਖਣੇ, ਕੁਝ ਵੀ ਕੋਈ ਵੀ ਜਿਹੜਾ ਆਪਣਾ ਇੱਕ ਤਰ੍ਹਾਂ ਸਟੋਰ ਦਾ ਕੰਮ ਜਿਹੜਾ ਵਰਤਦੇ ਆ, ਉਹ ਚੀਜ਼ ਇੱਥੇ ਲੈ ਸਕਦੇ ਆ। ਇੱਧਰ ਕਿਚਨ ਆ ਗਿਆ, ਕਿਚਨ ਵੀ ਸਾਰਾ ਜਿਹੜਾ ਪੱਕਾ ਹੈਗਾ ਤੇ ਬਾਹਰਲੀ ਸਾਈਡ ਵੀ ਆ ਤੇ ਅੰਦਰਲੀ ਸਾਈਡ ਵੀ ਆ। ਗੁਰਪ੍ਰੀਤ ਬਾਈ, ਕੀ ਆਪਣਾ ਜਾਂਦੀ ਵੀ ਕਿੰਨਾ ਰੇਟ ਤੁਸੀਂ ਰੱਖਿਆ ਹੈਗਾ ਘਰ ਦਾ?
7 ਲੱਖ ਰੁਪਏ ਵਿਸਵਾ ਦੇਣੇ ਦੇਣਾ ਬਾਈ ਇਹ।
7 ਲੱਖ ਰੁਪਇਆ ਪਰ ਵਿਸਵਾ, 7 ਲੱਖ ਰੁਪਇਆ।
ਪਰ ਵਿਸਵਾ ਬਾਈ। ਹਾਂ, ਦੇਣਾ, ਹਾਂ।
ਕੋਈ ਜਿੱਦਾਂ ਕੋਈ ਲੋਨ ਵਗੈਰਾ ਜਾਂ ਕੁਝ ਵੀ?
ਤੇ ਲੋਨ ਹੈਗਾ ਬਾਈ ਤੇ 14 ਕੁ ਲੱਖ ਰੁਪਏ ਦਾ ਹੈਗਾ। ਹਾਂ ਹਾਂ ਬਾਈ।
14 ਲੱਖ ਰੁਪਏ ਦਾ ਲੋਨ ਆ, ਉਹ ਕਲੀਅਰ ਆ ਜਾਂ ਕਿਵੇਂ?
ਨਹੀਂ, ਕਲੀਅਰ ਕਰਾਂਗੇ ਬਾਈ, ਜਦੋਂ ਕੋਈ ਬੰਦਾ ਆਪਣੇ ਨਾਲ ਗੱਲ ਕਰੂਗਾ ਉਹਨਾਂ ਆਪਾਂ ਕਲੀਅਰ ਕਰ ਲਾਂਗੇ।
ਠੀਕ ਹੈ, ਸਾਰਾ ਕਲੀਅਰ ਕਰਕੇ ਜਾਣੀ ਦੀ ਵੀ ਤੁਸੀਂ 14 ਲੱਖ ਰੁਪਇਆ ਲੋਨ ਆ, ਪਰ ਵਿਸਵਾ 7 ਲੱਖ ਰੁਪਇਆ ਤੁਸੀਂ ਦਿਓਗੇ।
ਬੈਂਕ 'ਚ ਕਲੀਅਰ ਕਰ ਲਾਂਗੇ ਉਹ ਤਾਂ ਆਪਾਂ। ਹਾਂ, ਕਲੀਅਰ ਸਹੀ ਹੈ, ਹਾਂ। ਹਾਂ, ਬਸ ਬਾਕੀ ਹੋ ਹਾਂ, ਹਾਂਜੀ ਬਾਈ।
8.5 ਵਿਸਵੇ ਤੁਸੀਂ ਕਹਿੰਦੇ ਵੀ ਜਗ੍ਹਾ ਹੈਗੀ ਆ ਇਹ ਰਜਿਸਟਰੀ ਵਾਲੀ ਜਗ੍ਹਾ।
ਹਾਂ, ਜਗ੍ਹਾ, ਹਾਂਜੀ, ਹਾਂ, ਰਜਿਸਟਰੀ ਵਾਲੀ ਜਗ੍ਹਾ ਬਾਈ ਇਹ। ਹਾਂਜੀ।
ਜਿਹੜੀ ਆਹ ਕੰਧਾਂ ਨੇਗੀਆਂ, ਇਹ ਸਾਰੀਆਂ ਸਾਂਝੀਆਂ ਨੇਗੀਆਂ।
ਨਹੀਂ ਨਹੀਂ, ਹਾਂ, ਆਹ ਸਾਂਝੀ ਕੰਧ ਆ ਵੀ ਆਪਣੀ ਹੈ ਕਿ ਕੰਧ ਉਹਨਾਂ ਨੇ ਆਪਣੀ ਆਪਣੀ ਕੰਧਾਂ ਨੇ ਬਾਈ ਸਾਰੀਆਂ ਦੋਨੇ ਇਹ, ਹਾਂ।
ਠੀਕ ਹੈ। ਤੇ ਇੱਕ ਵੱਡੀ ਗੱਲ ਇਹ ਹੈਗੀ ਵੀ ਜਿਹੜਾ ਇਹ ਘਰ ਆ, ਇੱਥੇ ਜਿਹੜੇ ਆਸੇ-ਪਾਸੇ ਘਰ ਨੇ ਉਹ ਬਹੁਤ ਚੰਗੇ ਤੇ ਚੰਗੇ ਘਰਾਣੇ ਦੇ ਘਰ ਨੇਗੇ, ਖਾਨਦਾਨੀ ਲੋਕ ਨੇਗੇ। ਆ ਇੱਥੋਂ ਜਿਹੜਾ ਡਰਾਇੰਗ ਰੂਮ ਆ ਗਿਆ, ਬਾਲਕੋਨੀ ਕਹਿ ਲਓ ਚਾਹੇ, ਤੇ ਇੱਧਰ ਵੀ ਰੂਮ ਆ ਗਿਆ। ਸਾਰੇ ਪੱਕੇ ਨੇਗੇ, ਡਾਊਨ ਸੀਲਿੰਗ ਹੋਈ ਵੀ ਹੈਗੀ। ਤੇ ਇੱਧਰ ਵੀ ਆ ਪਿੱਛੇ ਵੀ ਰੂਮ ਹੈਗਾ ਗੁਰਪ੍ਰੀਤ।
ਹਾਂ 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 ਬਾਈ।